ਖਾਲਸਾ ਪੰਥ ਦੀ ਸ਼ਾਨ ਸਰਦਾਰ jassa singh Ramgarhiya ਨਾਟਕ ਦ੍ਰਿਸ਼ ਬਾਰਾਂ। ਇੱਕ Sikh ਦਾ ਘਰ, ਜਿਸ ਵਿੱਚ ਇੱਕ ਬਜ਼ੁਰਗ ਇੱਕ ਮੰਜੇ ਉੱਤੇ ਬੈਠਾ ਹੈ। ਇੱਕ ਬਜ਼ੁਰਗ ਔਰਤ ਉਸ ਦੇ ਕੋਲ ਹੀ ਮੂਹੜੇ ਉੱਤੇ ਬੈਠੀ ਹੈ। ਦੋ ਛੋਟੇ ਬੱਚੇ ਨੇੜੇ ਹੀ ਖੇਡ ਰਹੇ ਹਨ। ਦੋ ਨੌਜਵਾਨ ਭਰਾ ਸ਼ਮਸ਼ੇਰ ਸਿੰਘ ਅਤੇ ਨਿਹਾਲ ਸਿੰਘ ਆਪਸ ਵਿੱਚ ਖਿੱਬੜ ਰਹੇ ਹਨ। ਸ਼ਮਸ਼ੇਰ ਸਿੰਘ: ਬਾਪੂ ਜੀ, ਤੁਸੀਂ ਇਸ ਨਿਹਾਲ ਸਿੰਘ ਨੂੰ ਕੁਝ ਸਮਝਾਉਂਦੇ ਕਿਉਂ ਨਹੀਂ? ਇਸ ਨੂੰ ਹੁਣ ਰਾਮਗੜ੍ਹੀਆ ਦੀ ਫੌਜ ਵਿੱਚ ਵਾਪਸ ਜਾਣ ਦਾ ਕੋਈ ਫਾਇਦਾ ਨਹੀਂ। ਐਵੇਂ ਪੰਜਾਬ ਤੋਂ ਐਨੀ ਦੂਰ ਧੱਕੇ ਖਾਂਦਾ ਫਿਰੇਗਾ। ਨਿਹਾਲ ਸਿੰਘ: ਬਾਪੂ ਜੀ, ਮੈਂ ਰਾਮਗੜ੍ਹੀਆ ਦੀ ਫੌਜ ਵਿੱਚ ਕਿਸੇ ਲੋਭ ਲਾਲਚ ਜਾਂ ਖੁਦਗਰਜ਼ੀ ਲਈ ਨਹੀਂ ਸੀ ਭਰਤੀ ਹੋਇਆ। ਜੇਕਰ ਮੈਂ ਜੇਤੂ ਹੋਣ ਸਮੇਂ ਉਸ ਦੇ ਨਾਲ ਸਾਂ ਤਾਂ ਹਾਰ ਜਾਣ ਵੇਲੇ ਕਿਉਂ ਉਸ ਤੋਂ ਮੂੰਹ ਫੇਰਾਂ? ਇਹ ਚਾਰੇ ਮਿਸਲਾਂ ਦੇ ਸਰਦਾਰ ਤਾਂ ਉਸ ਦੀ ਚੜ੍ਹਤ ਵੇਖ ਕੇ ਈਰਖਾ ਖਾਣ ਲੱਗ ਪਏ ਹਨ। ਸ਼ਮਸ਼ੇਰ ਸਿੰਘ: ਨਿਹਾਲਿਆ, ਰਾਮਗੜ੍ਹੀਆ ਸਿਰਫ਼ ਹਾਰਿਆ ਹੀ ਨਹੀਂ, ਬਹੁਤ ਬੁਰੀ ਤਰ੍ਹਾਂ ਹਾਰਿਆ ਏ। ਸ਼ੁਕਰਚੱਕੀਏ, ਆਹਲੂਵਾਲੀਏ, ਭੰਗੀ ਅਤੇ ਘਨੱਈਏ ਮਿਸਲਾਂ ਦੇ ਸਰਦਾਰਾਂ ਨੇ ਉਸ ਦੇ ਸਾਰੇ ਕੇਂਦਰਾਂ ਉੱਤੇ ਹਮਲੇ ਕਰਕੇ ਉਸ ਨੂੰ ਬੁਰੀ ਤਰ੍ਹਾਂ ਹਰਾ ਦਿੱਤਾ ਏ। ਹੁਣ ਉਹ ਸਤਲੁਜ ਦਰਿਆ ਦੇ ਦਰਿਆ ਪਾਰ ਦੇ ਇਲਾਕਿਆਂ ਵਿੱਚ ਆਪਣੀ ਕਿਸਮਤ ਨੂੰ ਰੋ ਰਿਹਾ ਹੈ। ਨਿਹਾਲ ਸਿੰਘ: ਖ਼ਬਰਦਾਰ ਸ਼ਮਸ਼ੇਰ, ਜੇ ਮੇਰੇ ਬਹਾਦਰ ਆਗੂ ਲਈ ਕੋਈ ਅਜਿਹਾ ਮਾੜਾ ਅਤੇ ਜਾਹਲ ਸ਼ਬਦ ਵਰਤਿਆ। ਮੈਨੂੰ ਸਾਰਾ ਪਤਾ ਹੈ। ਮੈਂ ਜ਼ਰਾ ਕੁ ਬਾਪੂ ਜੀ ਦੀ ਬਿਮਾਰੀ ਦਾ ਪਤਾ ਲੈਣ ਘਰ ਕੀ ਆ ਗਿਆ, ਤੁਸੀਂ ਮੈਨੂੰ ਇੱਥੇ ਜੋਗਾ ਹੀ ਸਮਝ ਲਿਆ। ਕੀ ਹੋਇਆ ਜੇ ਰਾਮਗੜ੍ਹੀਆ ਪਾਸੋਂ ਸ੍ਰੀ ਹਰਗੋਬਿੰਦ ਸਾਹਿਬ ਖੁੱਸ ਗਿਆ, ਬਟਾਲਾ ਖੁੱਸ ਗਿਆ, ਕਲਾਨੌਰ ਦਾ ਇਲਾਕਾ ਹਾਰ ਗਿਆ। ਉਸ ਨੂੰ ਇਕੱਲੇ ਨੂੰ ਸਾਰਿਆਂ ਨੇ ਦਬਾ ਲਿਆ। ਉਸ ਦੇ ਛੋਟੇ ਭਰਾ ਤਾਰਾ ਸਿੰਘ ਨੂੰ ਸ਼ਹੀਦ ਕਰ ਦਿੱਤਾ। jassa singh Ramgarhiya ਸਦਾ ਹੀ ਚੜ੍ਹਦੀ ਕਲਾ ਵਿੱਚ ਰਿਹਾ ਹੈ ਅਤੇ ਰਹੇਗਾ। ਤੁਹਾਨੂੰ ਨਹੀਂ ਪਤਾ ਕਿ ਉਹ ਅੱਜ-ਕੱਲ੍ਹ ਫੂਲਕੀਆਂ misal ਦੇ ਸਰਦਾਰ ਮਹਾਰਾਜ ਅਮਰ ਸਿੰਘ ਜੀ ਨਾਲ ਸਹਿਯੋਗ ਕਰ ਰਿਹਾ ਹੈ। ਸ਼ਮਸ਼ੇਰ ਸਿੰਘ: ਹਾਂ ਹਾਂ, ਪਤਾ ਹੈ ਸਾਨੂੰ। ਮਹਾਰਾਜ ਅਮਰ ਸਿੰਘ ਨੇ ਉਸ ਨੂੰ ਹਾਂਸੀ ਅਤੇ ਹਿਸਾਰ ਦੀ ਜਗੀਰ ਦੇ ਦਿੱਤੀ ਹੈ, ਪਰ ਫਿਰ ਵੀ ਉਹ ਤਾਂ ਮਹਾਰਾਜਾ ਅਮਰ ਸਿੰਘ ਦਾ ਵੀ ਨਹੀਂ ਬਣਿਆ। ਨਿਹਾਲ ਸਿੰਘ: ਬਣਿਆ ਕਿਉਂ ਨਹੀਂ? ਮਹਾਰਾਜ ਅਮਰ ਸਿੰਘ ਚਾਹੁੰਦਾ ਸੀ ਕਿ ਜੱਸਾ ਸਿੰਘ ਉਸ ਦੀ ਫੌਜ ਵਿੱਚ ਨੌਕਰੀ ਕਰ ਲਵੇ। ਪਰ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ jassa singh Ramgarhiya ਇੱਕ ਸੁਤੰਤਰ ਚਿੱਤ ਵਿਅਕਤੀ ਹੈ। ਉਸ ਦੀਆਂ ਸਾਰੀਆਂ ਮਿਸਲਾਂ ਵਿੱਚ ਐਨੀ ਧਾਕ ਪਈ ਰਹੀ ਹੈ, ਉਹ ਕਿਸੇ ਦੀ ਗੁਲਾਮੀ ਕਿਉਂ ਕਰੇ?
ਸ਼ਮਸ਼ੇਰ ਸਿੰਘ: ਫੇਰ ਵੀ ਮੇਰੀ ਮੰਨ, ਤੂੰ ਰਾਮਗੜ੍ਹੀਆ ਨੂੰ ਛੱਡ ਕੇ ਆਹਲੂਵਾਲੀਆ ਦੀ ਫੌਜ ਵਿੱਚ ਚਲਿਆ ਜਾ। ਨਿਹਾਲ ਸਿੰਘ: ਕਿਉਂ, ਕਿਉਂ ਜਾਵਾਂ ਮੈਂ? ਆਹਲੂਵਾਲੀਆ ਦੇ ਭਤੀਜੇ ਭਾਗ ਸਿੰਘ ਨੇ ਤਾਂ ਰਾਮਗੜ੍ਹੀਆ ਨੂੰ ਦਰਿਆ ਸਤਲੁਜ ਵੀ ਨਹੀਂ ਪਾਰ ਕਰਨ ਦਿੱਤਾ ਸੀ। ਜਦੋਂ ਚਾਰਾਂ ਮਿਸਲਾਂ ਦੀ ਫੌਜ ਨੇ ਉਸ ਨੂੰ ਪੰਜਾਬ ਛੱਡ ਕੇ ਚਲੇ ਜਾਣ ਲਈ ਮਜਬੂਰ ਕਰ ਦਿੱਤਾ ਸੀ, ਫੇਰ ਪੰਜਾਬ ਛੱਡ ਕੇ ਜਾ ਰਹੇ ਰਾਮਗੜ੍ਹੀਆ ਉੱਤੇ ਹਮਲਾ ਕਰਨ ਦੀ ਕੀ ਤੁਕ ਸੀ? ਸ਼ਮਸ਼ੇਰ: ਚਲੋ ਠੀਕ ਹੈ, ਇਹ ਭਾਗ ਸਿੰਘ ਦੀ ਗਲਤੀ ਸੀ, ਪਰ ਰਾਮਗੜ੍ਹੀਆ ਦੇ ਭਾਈ ਮਾਲੀ ਸਿੰਘ ਨੇ ਕਿਹੜਾ ਘੱਟ ਗੁਜ਼ਾਰੀ ਸੀ? ਉਸ ਨੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੂੰ ਉਦੋਂ ਧੋਖੇ ਨਾਲ ਗ੍ਰਿਫਤਾਰ ਕਰ ਲਿਆ ਸੀ, ਜਦੋਂ ਉਹ ਸ਼ਿਕਾਰ ਖੇਡ ਰਿਹਾ ਸੀ। ਉਸ ਨੂੰ ਗ੍ਰਿਫਤਾਰ ਕਰਕੇ ਇੱਕ ਸਧਾਰਨ ਮੁਜਰਮ ਵਾਂਗ ਉਸਨੇ ਰਾਮਗੜ੍ਹੀਏ ਦੇ ਦਰਬਾਰ ਵਿੱਚ ਪੇਸ਼ ਕਰ ਦਿੱਤਾ ਸੀ। ਭਲਾ ਇਸ ਗੱਲ ਦੀ ਵੀ ਕਿਹੜੀ ਤੁਕ ਬਣਦੀ ਸੀ? ਨਿਹਾਲ ਸਿੰਘ: ਠੀਕ ਹੈ, ਮਾਲੀ ਸਿੰਘ ਨੇ ਗਲਤੀਆਂ ਕੀਤੀਆਂ। ਪਹਿਲਾਂ ਉਸਨੇ ਸੋ ਸੋਨੇ ਦੀਆਂ ਮੋਹਰਾਂ ਵਾਲੀ ਸੰਦੂਕੜੀ ਛੁਪਾ ਲਈ, ਫਿਰ ਉਸਨੇ ਆਹਲੂਵਾਲੀਆ ਨੂੰ ਧੋਖੇ ਨਾਲ ਗ੍ਰਿਫਤਾਰ ਕਰ ਲਿਆ। ਇਹ ਦੋਵੇਂ ਹੀ ਉਸ ਦੀਆਂ ਵੱਡੀਆਂ ਗਲਤੀਆਂ ਸਨ। ਸ਼ਮਸ਼ੇਰ ਸਿੰਘ: ਪਰ ਹੁਣ ਤੂੰ ਮੇਰੀ ਗੱਲ ਮੰਨ। ਰਾਜਾ ਹੁਣ ਰਾਜਾ ਅਮਰ ਸਿੰਘ ਅਤੇ jassa singh Ramgarhia ਦਾ ਮੁਕਾਬਲਾ ਦਿੱਲੀ ਦੀ ਸ਼ਾਹੀ ਫੌਜ ਨਾਲ ਹੈ। ਨਿਹਾਲ ਸਿੰਘ: ਹੋਵੇ ਫੇਰ। jassa singh Ramgarhia ਨੂੰ ਨਾ ਕੋਈ ਲੋਭ ਲਾਲਚ ਹੈ ਤੇ ਨਾ ਹੀ ਆਪਣੀ ਜਾਨ ਦੀ ਪਰਵਾਹ। ਉਸ ਨੇ ਹਾਂਸੀ ਅਤੇ ਹਿਸਾਰ ਦੀ ਜਾਗੀਰ ਆਪਣੇ ਪੁੱਤਰ ਨੂੰ ਸੰਭਾਲ ਦਿੱਤੀ ਅਤੇ ਆਪ ਹਰਿਆਣੇ ਵੱਲ ਵਧਣ ਲੱਗਿਆ। ਉਸ ਸਮੇਂ ਵੀ ਚਾਰ ਹਜ਼ਾਰ Sikh ਸਿਪਾਹੀ ਸਨ ਉਸ ਦੇ ਨਾਲ। ਤੈਨੂੰ ਨਹੀਂ ਪਤਾ ਕਿ ਮਹਾਰਾਜ ਅਮਰ ਸਿੰਘ ਦੀ ਸਹਾਇਤਾ ਕਰਦਾ ਹੋਇਆ ਉਹ ਨਵਾਬ ਪਟੌਦੀ ਅਤੇ ਕੁਝ ਹੋਰ ਛੋਟੇ-ਛੋਟੇ ਰਾਜਿਆਂ ਦੀ ਫੌਜ ਨੂੰ ਹਰਾ ਚੁੱਕਿਆ ਹੈ। ਉਸ ਦੀ ਹਰਿਆਣੇ ਵਿੱਚ ਪੂਰੀ ਧਾਕ ਜੰਮ ਚੁੱਕੀ ਹੈ। ਉਸ ਦੀ ਤਰੱਕੀ ਤੋਂ ਘਬਰਾ ਕੇ ਈਰਖਾ ਵਸ ਹਰੀ ਸਿੰਘ ਸਿਆਲਬਾ ਨੇ ਉਸ ਉੱਤੇ ਜਦੋਂ ਹਮਲਾ ਕਰ ਦਿੱਤਾ ਤਾਂ ਉਸ ਨੂੰ ਵੀ ਦੰਦ ਖੱਟੇ ਕਰਵਾਉਣੇ ਪਏ। ਸ਼ਮਸ਼ੇਰ ਸਿੰਘ: ਇਸੇ ਲਈ ਤਾਂ ਤੈਨੂੰ ਕਹਿੰਦਾ ਹਾਂ, ਨਵਾਬ ਪਟੌਦੀ, ਹਰੀ ਸਿੰਘ ਸਿਆਲਬਾ ਅਤੇ ਹੋਰ ਛੋਟੇ-ਛੋਟੇ ਪਹਾੜੀ ਰਾਜਿਆਂ ਦੀ ਹਾਰ ਹੋ ਜਾਣ ਕਾਰਨ ਮੁਗਲ ਸਰਕਾਰ ਭੈਭੀਤ ਹੋ ਉੱਠੀ ਹੈ ਅਤੇ ਉਸਨੇ ਮਹਾਰਾਜਾ ਅਮਰ ਸਿੰਘ ਉੱਤੇ ਬਹੁਤ ਵੱਡੀ ਤਿਆਰੀ ਨਾਲ ਹਮਲਾ ਕਰ ਦਿੱਤਾ ਹੈ। ਹੁਣ ਉਹ ਬਚ ਨਹੀਂ ਸਕਣਗੇ। ਨਿਹਾਲ ਸਿੰਘ: ਇਹ ਤੇਰਾ ਭੁਲੇਖਾ ਹੈ। ਇਹ ਘੜੀ ਸਰਦਾਰ jassa singh Ramgarhia ਅਤੇ ਉਸ ਦੇ ਪੁੱਤਰ ਜੋਧ ਸਿੰਘ ਲਈ ਪ੍ਰੀਖਿਆ ਦੀ ਘੜੀ ਹੈ। ਇਸ ਯੁੱਧ ਵਿੱਚ ਜਾਣ ਤੋਂ ਰੋਕ ਕੇ ਤੁਸੀਂ ਮੇਰਾ ਬਹੁਤ ਵੱਡਾ ਨੁਕਸਾਨ ਕਰ ਰਹੇ ਹੋ। ਬਜ਼ੁਰਗ: ਓ ਪੁੱਤਰੋ, ਤੁਸੀਂ ਕਿਉਂ ਆਪਸ ਵਿੱਚ ਲੜ-ਲੜ ਕੇ ਖੁਆਰ ਹੋ ਰਹੇ ਹੋ? ਤੁਸੀਂ ਕਿਹੜਾ ਇਹਨਾਂ Sikh ਸਰਦਾਰਾਂ ਨਾਲੋਂ ਘੱਟ ਹੋ ਜਿਹੜੇ ਆਪਸ ਵਿੱਚ ਲੜਦੇ ਹੋ? ਨਿਹਾਲ ਸਿੰਘ: ਬਾਪੂ ਜੀ, ਇਹ ਸ਼ਮਸ਼ੇਰ ਮੇਰਾ ਸਮਾਂ ਬਰਬਾਦ ਕਰ ਰਿਹਾ ਹੈ। ਉੱਧਰ ਰਾਮਗੜ੍ਹੀਆ ਸਰਦਾਰ ਮੁਗਲਾਂ ਦੀ ਸ਼ਾਹੀ ਫੌਜ ਨਾਲ ਯੁੱਧ ਲੜ ਰਿਹਾ ਹੈ ਤੇ ਇਹ ਮੈਨੂੰ ਇੱਥੇ ਰੋਕੀ ਖੜ੍ਹਾ ਹੈ। ਮੈਨੂੰ ਤਾਂ ਤੁਹਾਡੀ ਸ਼ਰਮ ਮਾਰਦੀ ਹੈ ਬਾਪੂ ਜੀ।
ਬਜ਼ੁਰਗ: ਕੋਈ ਨੀ, ਕੋਈ ਨੀ, ਤੁਸੀਂ ਦੋਵੇਂ ਘਰ ਦਾ ਵੀ ਕੁਝ ਧਿਆਨ ਕਰੋ। ਇੱਕ ਆਹਲੂਵਾਲੀਏ ਦੇ ਮਗਰ ਲੱਗਿਆ ਫਿਰਦਾ ਤੇ ਦੂਸਰਾ ਰਾਮਗੜ੍ਹੀਆ ਦੇ ਮਗਰ। ਘਰ ਦੇ ਦਾਣਿਆਂ ਦਾ ਵੀ ਕੁਝ ਫਿਕਰ ਕਰੋ। ਨਿਹਾਲ ਸਿੰਘ: ਬਾਪੂ ਜੀ, ਜੇ ਦੇਸ਼ ਕੌਮ ਹੀ ਸਲਾਮਤ ਨਾ ਰਹਿਣ ਤਾਂ ਘਰ ਕੀ ਕਰਨਗੇ? ਇਹਨਾਂ ਮੁਗਲਾਂ ਹਾਕਮਾਂ ਨੇ ਤਾਂ ਸਭ ਤਬਾਹ ਕਰ ਛੱਡਣਾ। ਬਾਹਰ ਖੜਕਾ ਹੁੰਦਾ ਹੈ ਤਾਂ ਸਾਰੇ ਜਣੇ ਚੇਤੰਨ ਹੋ ਜਾਂਦੇ ਹਨ ਅਤੇ ਤਲਵਾਰਾਂ ਧੂਹ ਲੈਂਦੇ ਹਨ। ਸ਼ਮਸ਼ੇਰ ਸਿੰਘ: ਕੌਣ ਹੈ? ਬਾਹਰ ਵੱਲ ਤੱਕਦਿਆਂ। ਨਿਹਾਲ ਸਿੰਘ: ਕੌਣ ਹੈ ਬਈ? ਬਾਹਰੋਂ ਉਹਨਾਂ ਦਾ ਗੁਆਂਢੀ ਸ਼ਾਮ ਲਾਲ ਦਾਖਲ ਹੁੰਦਾ ਹੈ। ਸ਼ਾਮ ਲਾਲ: ਮੈਂ ਹਾਂ ਸ਼ਾਮ ਲਾਲ। ਬਜ਼ੁਰਗ: ਆ ਬਈ ਸ਼ਾਮ ਲਾਲ, ਤੂੰ ਕਦ ਮੁੜਿਆ ਲਖਨਊ ਤੋਂ? ਸ਼ਾਮ ਲਾਲ: ਬਸ ਕੱਲ੍ਹ ਹੀ ਆਇਆ ਹਾਂ। ਤੁਸੀਂ ਤਿੰਨੇ ਤਿਓ ਤਿੰਨੇ ਪਿਓ ਪੁੱਤਰ ਕਾਹਦੇ ਲਈ ਤਕਰਾਰਬਾਜ਼ੀ ਕਰ ਰਹੇ ਹੋ? ਬਜ਼ੁਰਗ: ਬਸ ਤਕਰਾਰਬਾਜ਼ੀ ਕਾਹਦੀ ਆ, ਇੱਕ ਆਹਲੂਵਾਲੀਆ ਨਾਲ ਜਾਣ ਨੂੰ ਫਿਰਦਾ ਤੇ ਦੂਸਰਾ ਰਾਮਗੜ੍ਹੀਆ ਨਾਲ। ਰਾਮਗੜ੍ਹੀਆ ਤਾਂ ਚਲਾ ਗਿਆ ਪੰਜਾਬ ਤੋਂ ਬਾਹਰ, ਹੁਣ ਉਹ ਮੁਗਲਾਂ ਦੀ ਸ਼ਾਹੀ ਫੌਜ ਵਿਰੁੱਧ ਯੁੱਧ ਲੜ ਰਿਹਾ ਤੇ ਆਹ ਸ਼ਮਸ਼ੇਰ ਨਿਹਾਲ ਸਿੰਘ ਨੂੰ ਪੰਜਾਬ ਤੋਂ ਬਾਹਰ ਜਾਣ ਤੋਂ ਰੋਕ ਰਿਹਾ। ਸ਼ਾਮ ਲਾਲ: ਬਾਪੂ ਜੀ, ਸਭ ਇੱਕੋ ਰੂਪ ਹੈ, ਤੁਹਾਨੂੰ ਨਹੀਂ ਪਤਾ, ਮੈਂ ਉੱਧਰੋਂ ਹੀ ਆ ਰਿਹਾ। ਮੁਗਲਾਂ ਦੀ ਫੌ ਮੁਗਲਾਂ ਦੀ ਸ਼ਾਹੀ ਫੌਜ ਤਾਂ ਹਾਰ ਗਈ ਹੈ। ਕਈ ਦਿਨ ਲੰਮਾ ਯੁੱਧ ਚੱਲਿਆ ਅਤੇ ਇੱਕ ਹੋਰ ਹੈਰਾਨੀ ਵਾਲੀ ਗੱਲ ਦੱਸਾਂ? ਸ਼ਮਸ਼ੇਰ ਸਿੰਘ: ਉਹ ਕੀ? ਸ਼ਾਮ ਲਾਲ: ਉਹ ਕੀ? ਉਹ ਇਹ ਹੈ ਕਿ ਫੁਲਕੀਆਂ misal ਦੇ ਨਾਲ ਹੀ ਪੈਂਦਾ ਏ ਆਹਲੂਵਾਲੀਆ ਦਾ ਇਲਾਕਾ। ਉਸ ਨੂੰ ਮੁਗਲ ਫੌਜ ਤੋਂ ਆਪਣਾ ਡਰ ਲੱਗਣ ਲੱਗ ਪਿਆ। ਹੁਣ ਮਹਾਰਾਜਾ ਅਮਰ ਸਿੰਘ ਦੀ ਸਹਾਇਤਾ ਜੱਸਾ ਸਿੰਘ ਆਹਲੂਵਾਲੀਆ ਨੇ ਵੀ ਕੀਤੀ। ਨਿਹਾਲ ਸਿੰਘ: ਆਹਲੂਵਾਲੀਆ ਨੇ? ਸ਼ਾਮ ਲਾਲ: ਹੋਰ ਕੀ, ਮੁਗਲਾਂ ਦੀ ਦਿੱਲੀ ਸ਼ਾਹੀ ਫੌਜ ਦਾ ਨਿਪਟਾਰਾ ਕਰਨਾ ਕਿਤੇ ਸੌਖੀ ਗੱਲ ਸੀ? ਸ਼ਾਹੀ ਫੌਜ ਨੂੰ ਹਰਾਉਣ ਲਈ ਸਰਦਾਰ jassa singh Ramgarhiya, ਸਰਦਾਰ ਜੱਸਾ ਸਿੰਘ ਆਹਲੂਵਾਲੀਆ ਅਤੇ ਮਹਾਰਾਜਾ ਅਮਰ ਸਿੰਘ ਦੀਆਂ ਫੌਜਾਂ ਨੇ ਘੋਰ ਯੁੱਧ ਲੜਿਆ ਹੈ। ਮੁਗਲ ਫੌਜ ਦੀ ਹਾਰ ਨਾਲ ਦਿੱਲੀ ਦੇ ਆਲੇ-ਦੁਆਲੇ ਦੇ ਛੋਟੇ-ਮੋਟੇ ਰਾਜਿਆਂ ਅਤੇ ਜਗੀਰਦਾਰਾਂ ਦੇ ਦਿਲ ਦਹਿਲ ਗਏ ਹਨ। jassa singh Ramgarhiya ਅਤੇ ਜੋਧ ਸਿੰਘ ਦੇ ਜਥਿਆਂ ਦੀ ਚੜ੍ਹ ਮੱਚ ਗਈ ਹੈ। ਇਸ ਵੇਲੇ ਜੱਥਾ ਸਿੰਘ jassa singh Ramgarhiya ਕੋਲ ਤੀਹ ਹਜ਼ਾਰ ਦੀ ਫੌਜ ਹੈ। ਨਿਹਾਲ ਸਿੰਘ: ਰਾਮਗੜ੍ਹੀਆ ਸਰਦਾਰ ਨੇ ਤਾਂ ਕੁਝ ਹੋਰ ਨਵੇਂ ਇਲਾਕੇ ਉੱਤੇ ਵੀ ਕਬਜ਼ਾ ਕੀਤਾ ਹੋਵੇਗਾ? ਸ਼ਾਮ ਲਾਲ: ਹਾਂ ਹਾਂ, ਕਿਉਂ ਨਹੀਂ? ਉਹ ਸਰਦਾਰ ਇੱਕ ਵਾਰ ਡਿੱਗ ਕੇ ਮੁੜ ਉੱਠਿਆ ਹੈ, ਉਹ ਵੀ ਪੂਰੀ ਦਲੇਰੀ ਅਤੇ ਕਾਮਯਾਬੀ ਨਾਲ। ਉਸਨੇ ਉੱਤਰ ਪ੍ਰਦੇਸ਼ ਦੇ ਸਹਾਰਨਪੁਰ, ਮੇਰਠ, ਚੰਦੋਸੀ, ਮੁਜ਼ੱਫਰਨਗਰ ਅਤੇ ਹੋਰ ਕਈ ਛੋਟੇ-ਮੋਟੇ ਇਲਾਕੇ ਜਿੱਤ ਕੇ ਉੱਥੇ ਕਬਜ਼ਾ ਜਮਾਇਆ ਅਤੇ ਉੱਥੋਂ ਦੇ ਮੁਗਲ ਪ੍ਰਸ਼ਾਸਨ ਨੂੰ ਤਹਿਸ-ਨਹਿਸ ਕਰ ਦਿੱਤਾ। ਹੋਰ ਸੁਣੋ, ਉਹ ਤਾਂ ਦਿੱਲੀ ਤੱਕ ਪਹੁੰਚ ਗਿਆ। ਦਿੱਲੀ ਦੇ ਲਾਲ ਕਿਲ੍ਹੇ ਉੱਤੇ ਧਾਵਾ ਬੋਲ ਕੇ ਉੱਥੋਂ ਬਹੁਤ ਸਾਰਾ ਧਨ ਦੌਲਤ ਅਤੇ ਮੁਗਲ ਤੋਪਖਾਨੇ ਦੀਆਂ ਚਾਰ ਗੰਨਾਂ ਵੀ ਲੁੱਟ ਲਿਆਂਦੀਆਂ।
ਦਿੱਲੀ ਸ਼ਹਿਰ ਦੇ ਹਾਕਮਾਂ, ਜਗੀਰਦਾਰਾਂ ਅਤੇ ਹੋਰ ਜਾਬਰਾਂ ਨੂੰ ਨੱਕ ਨਾਲ ਚਣੇ ਚਬਾਏ। ਪਰ ਦਿੱਲੀ ਦੇ ਸ਼ਾਹ ਆਲਮ ਨੇ ਸਿਆਣਪ ਵਰਤੀ। ਉਸਨੇ ਦਿੱਲੀ ਦੀ ਜਨਤਾ ਵੱਲੋਂ ਸਰਦਾਰ jassa singh Ramgarhia ਨੂੰ ਪੰਜ ਸੌ ਦਾ ਨਜ਼ਰਾਨਾ ਦਵਾਇਆ ਅਤੇ ਪਤਵੰਤਿਆਂ ਨੂੰ ਨਾਲ ਲੈ ਕੇ ਅਮਨ ਚੈਨ ਦੀ ਸਥਾਪਤੀ ਲਈ ਬੇਨਤੀ ਕੀਤੀ। ਬਜ਼ੁਰਗ: ਹੈਂ? ਇਹ ਤਾਂ ਹੈਰਾਨ ਕਰਨ ਵਾਲੀਆਂ ਘਟਨਾਵਾਂ ਨੇ। ਇੰਨਾ ਬਹਾਦਰ ਜਰਨੈਲ, ਜਿਸ ਨੇ ਪਹਿਲਾਂ ਪੰਜਾਬ ਵਿੱਚ ਆਪਣਾ ਲੋਹਾ ਮਨਵਾਇਆ ਅਤੇ ਹੁਣ ਉਸਨੇ ਦਿੱਲੀ ਵਿੱਚ ਵੀ ਆਪਣੇ ਝੰਡੇ ਗੱਡ ਦਿੱਤੇ। ਨਿਹਾਲ ਸਿੰਘ: ਵਾਹ ਵਾਹ ਵਾਹ! ਸਰਦਾਰ ਨੇ ਦਿੱਲੀ ਦਾ ਲਾਲ ਕਿਲ੍ਹਾ ਵੀ ਲੁੱਟ ਲਿਆ, ਉੱਥੇ ਆਪਣਾ ਝੰਡਾ ਵੀ ਲਹਿਰਾ ਦਿੱਤਾ। ਸ਼ਮਸ਼ੇਰ ਸਿੰਘ: ਫੇਰ ਰਾਮਗੜ੍ਹੀਆ ਸਰਦਾਰ ਦਿੱਲੀ ਤੋਂ ਵਾਪਸ ਆ ਗਿਆ? ਸ਼ਾਮ ਲਾਲ: ਹਾਂ, ਕਿਉਂ ਨਹੀਂ? ਹੱਕ ਸੱਚ ਉੱਤੇ ਪਹਿਰਾ ਦੇਣ ਵਾਲਾ ਰਾਮਗੜ੍ਹੀਆ ਸਰਦਾਰ ਦਿਆਲੂ ਵੀ ਬੜਾ ਹੈ। ਉਸਨੇ ਦਿੱਲੀ ਦੀ ਜਨਤਾ ਦੀ ਬੇਨਤੀ ਮੰਨ ਕੇ ਲੁੱਟ-ਮਾਰ ਬੰਦ ਕਰ ਦਿੱਤੀ। ਹੋਰ ਤਾਂ ਹੋਰ, ਜੈਪੁਰ ਦੇ ਰਾਜੇ ਮਾਧੋ ਰਾਓ ਨੇ ਵੀ jassa singh Ramgarhia ਨੂੰ ਇੱਕ ਤਲਵਾਰ ਭੇਂਟ ਕਰਕੇ ਸਨਮਾਨਿਤ ਕੀਤਾ, ਜਿਸ ਉੱਤੇ ਮਹਾਰਾਜੇ ਦਾ ਨਾਂ ਸੋਨੇ ਦੇ ਅੱਖਰਾਂ ਵਿੱਚ ਖੁਣਿਆ ਹੋਇਆ ਏ। ਨਿਹਾਲ ਸਿੰਘ ਸ਼ਮਸ਼ੇਰ ਨੂੰ: ਤੁਸੀਂ ਤਾਂ ਮੇਰਾ ਬਹੁਤ ਕੀਮਤੀ ਸਮਾਂ ਬਰਬਾਦ ਕਰ ਦਿੱਤਾ। ਬਾਪੂ ਦੀ ਬਿਮਾਰੀ ਕੀ ਹੋਈ, ਤੁਸੀਂ ਤਾਂ ਬਹਾਨੇ ਨਾਲ ਮੈਨੂੰ ਫੌਜ ਵਿੱਚ ਵਾਪਸ ਹੀ ਨਹੀਂ ਜਾਣ ਦਿੱਤਾ। ਕਿੰਨੇ ਸੁਨਹਿਰੀ ਪਲ ਸਨ ਮੇਰੀ ਜ਼ਿੰਦਗੀ ਦੇ, ਜੋ ਹੁਣ ਮੈਥੋਂ ਗੁਆਚ ਗਏ। ਦਿੱਲੀ ਨੂੰ ਫਤਿਹ ਕਰਨ ਵਾਲਿਆਂ ਵਿੱਚ ਮੇਰਾ ਵੀ ਨਾਂ ਜੁੜ ਜਾਣਾ ਸੀ, ਪਰ ਤੁਸੀਂ। ਬਜ਼ੁਰਗ: ਹੁਣ ਤਾਂ ਰਾਮਗੜ੍ਹੀਆ ਸਰਦਾਰ ਪੰਜਾਬ ਵੱਲ ਵਾਪਸ ਆਊ, ਹੈ ਕਿ ਨਹੀਂ ਸ਼ਾਮ ਲਾਲ? ਸ਼ਾਮ ਲਾਲ: ਹਾਂ ਹਾਂ, ਆਉਣਾ ਤਾਂ ਚਾਹੀਦਾ। ਹੁਣ ਤਾਂ ਉਹ ਪੂਰੀ ਤਰ੍ਹਾਂ ਸ਼ਕਤੀਸ਼ਾਲੀ ਹੈ। ਨਾਲੇ ਮੁਗਲਾਂ ਨਾਲ ਸਾਂਝੇ ਤੌਰ 'ਤੇ ਯੁੱਧ ਲੜਨ ਕਾਰਨ ਹੁਣ ਉਸ ਦਾ ਆਹਲੂਵਾਲੀਆ ਸਰਦਾਰ ਨਾਲ ਵੈਰ ਵਿਰੋਧ ਕੁਝ ਮੱਠਾ ਵੀ ਪੈ ਗਿਆ। ਬਜ਼ੁਰਗ: ਉਂਝ ਤਾਂ ਉਹ ਵੀ ਹੁਣ ਮੇਰੇ ਵਾਂਗ ਬੁੱਢਾ ਜਰਨੈਲ ਹੀ ਬਣ ਗਿਆ ਹੋਣਾ। ਸ਼ਾਮ ਲਾਲ ਹੱਸਦਿਆਂ: ਹਾਂ ਹਾਂ, ਉਹ ਵੀ ਸੱਠ ਸਾਲਾਂ ਦੀ ਆਯੂ ਨੂੰ ਪਾਰ ਕਰ ਗਿਆ, ਪਰ ਸਿਰੜ, ਸਿਦਕ, ਬਹਾਦਰੀ ਅਤੇ ਜ਼ਿੰਦਾ ਦਿਲੀ ਉਹੀ ਅਠਾਰਾਂ ਸਾਲਾਂ ਦੇ ਨੌਜਵਾਨ ਵਰਗੀ। ਚਿਹਰੇ ਦਾ ਰੰਗ ਭਖਦਾ ਸੂਹਾ ਲਾਲ।